ਨਵੇਂ ਅਕਾਲੀਆਂ ਤੇ ਬਾਦਲਾਂ ਦੀ ਹੋਵੇਗੀ ਏਕਤਾ, ਅੱਜ ਹੋਵੇਗਾ ਵੱਡਾ ਫੈਸਲਾ। ਕੀ ਸੁਖਬੀਰ ਬਾਦਲ ਦੇਣਗੇ ਪ੍ਰਧਾਨਗੀ ਤੋਂ ਅਸਤੀਫਾ? ਮਾਮਲਾ ਕੀ ਹੈ? ਅੱਜ ਕੀ ਹੋਣ ਜਾ ਰਿਹਾ ਹੈ? ਕੀ ਅੱਜ ਅਹਿਮ ਹੈ? ਅੱਜ ਦੋ ਅਕਾਲੀ ਸਿਆਸਤ ਦੇ ਵਿੱਚ ਘਟਨਾਵਾਂ ਬੜੀਆਂ ਅਹਿਮ ਨੇਗੀਆਂ। ਉਹ ਕਿਹੜੀਆਂ ਘਟਨਾਵਾਂ ਅਹਿਮ ਨੇ, ਉਹਨਾਂ ਦੇ ਬਾਰੇ ਚਰਚਾ ਕਰਦੇ ਹਾਂ। ਇਸ ਬਾਰੇ ਗੱਲ ਕਰਦੇ ਹਾਂ ਕਿ ਕੀ ਵਾਕਈ ਅਕਾਲੀਆਂ ਦੇ ਵਿੱਚ ਨੇੜਤਾ ਦਾ ਸਵਾਲ ਜਿਹੜਾ ਹੈ ਉਹ ਹੱਲ ਹੋਣ ਕੰਢੇ ਹੈ ਜਾਂ ਹਜੇ ਵੀ ਕੋਈ ਅੜਿੱਕੇ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਅਕਾਲੀ ਦਲ ਤੇ ਅਕਾਲੀ ਸਿਆਸਤ ਇੰਨੀ ਦਿਨੀ ਬੜੀ ਉਲਝਣ ਤੇ ਘੁੰਮਣ ਘੇਰੀਆਂ ਦਾ ਸ਼ਿਕਾਰ ਹੈ। ਕੋਈ ਕਹਿੰਦਾ ਹੈ ਕਿ ਇਕੱਠੇ ਹੋ ਜਾਣੇ ਚਾਹੀਦੇ ਨੇ, ਕੋਈ ਕਹਿੰਦਾ ਹੈ ਕਿ ਕੁਝ ਲੀਡਰ ਦੁਬਾਰਾ ਅਕਾਲੀ ਦਲ ਪੁਨਰ ਸੁਰਜੀਤ ਤੋਂ ਬਾਦਲ ਧੜੇ 'ਚ ਜਾ ਸਕਦੇ ਨੇਗੇ। ਇਸ ਵਿਚਕਾਰ ਅੱਜ ਇੱਕ ਅਹਿਮ ਘਟਨਾ ਵਾਪਰਨੀ ਹੈ, ਦੋ ਵਾਪਰਨੀਆਂ ਨੇ, ਇੱਕ ਨਹੀਂ ਦੋ। ਪਹਿਲੀ ਗੱਲ ਇਹ ਹੈ ਕਿ ਅੱਜ ਨਵੇਂ ਅਕਾਲੀਆਂ ਨੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸਰਪ੍ਰਸਤਾਂ ਨੇ ਪਾਰਟੀ ਆਗੂਆਂ ਦੀ ਕਹਿ ਲਈਏ ਕਿ ਢਿੱਲੀ ਕਾਰਗੁਜ਼ਾਰੀ ਜਾਂ ਪਿਛਾਂ ਖਿੱਚ ਕਾਰਗੁਜ਼ਾਰੀ ਜਾਂ ਸੱਜੇ ਖੱਬੇ ਲੱਤਾਂ ਹੱਥ ਮਾਰਨ ਦੀ ਜਿਹੜੀ ਨੀਅਤ ਹੈ ਜਾਂ ਨੀਤੀ ਹੈ, ਉਹਦੇ ਤੋਂ ਅੱਕ ਕੇ ਅੱਜ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਉਸ ਤੋਂ ਪਹਿਲਾਂ ਬਾਬਾ ਸਰਬਜੋਤ ਸਿੰਘ ਬੇਦੀ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੇ ਬੀਬੀ ਸਤਵੰਤ ਕੌਰ ਨੂੰ ਸੱਦਿਆ ਗਿਆ ਸੀ। ਉਸ ਮੀਟਿੰਗ ਤੋਂ ਬਾਅਦ ਇਹ ਫੈਸਲਾ ਹੋਇਆ ਸੀ ਕਿ 9 ਫਰਵਰੀ ਨੂੰ ਇੱਕ ਅਹਿਮ ਮੀਟਿੰਗ ਕੀਤੀ ਜਾਵੇ, ਜਿਹੜੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾਵੇ ਕਿ ਕੀ ਅੱਗੇ ਕਰਨਾ ਹੈ, ਕੀ ਬਾਦਲਾਂ ਦੇ ਨਾਲ ਏਕਾ ਕਰਨਾ, ਕੀ ਜਿਹੜੇ ਹੋਰ ਅਕਾਲੀ ਦਲ ਵਿਚਰ ਰਹੇ ਨੇ ਉਹਨਾਂ ਨੂੰ ਵੀ ਉਸ ਏਕੇ 'ਚ ਲੈ ਕੇ ਆਉਣਾ ਹੈ, ਉਹਨਾਂ ਨੂੰ ਵੀ ਉਸ ਏਕਤਾ ਦਾ ਹਿੱਸਾ ਬਣਾਉਣਾ ਹੈ, ਕੀ ਭਾਜਪਾ ਦੇ ਨਾਲ ਜਾਣਾ ਚਾਹੀਦਾ ਹੈ ਜਾਂ ਨਹੀਂ ਜਾਣਾ ਚਾਹੀਦਾ, ਸਿਆਸਤ ਕਿਵੇਂ ਦੀ ਕਰਨੀ ਹੈ ਤੇ ਨਾਲ ਦੀ ਨਾਲ ਜੋ ਪਾਰਟੀ ਜਿਸ ਰੂਹ ਦੇ ਨਾਲ ਬਣੀ ਸੀ ਉਸ ਦੇ ਨਾਲ ਅੱਗੇ ਵਧਦੀ ਹੋਈ ਵਿਖਾਈ ਨਹੀਂ ਦੇ ਰਹੀ। ਕੁਛ ਆਗੂ ਛੱਡ ਕੇ ਚਲੇ ਗਏ, ਜਿਸ 'ਚ ਚਰਨਜੀਤ ਸਿੰਘ ਬਰਾੜ ਦਾ ਨੁਮਾਇਆਂ ਨਾਂ ਹੈ, ਉਹ ਆਗੂ ਛੱਡ ਕੇ ਚਲੇ ਗਏ। ਹੁਣ ਸਵਾਲ ਇਹ ਹੈ ਕਿ ਇਹਨਾਂ ਗੱਲਾਂ ਦੇ ਲਈ ਅੱਜ ਇੱਕ ਮੀਟਿੰਗ ਜਿਹੜੀ ਆ ਉਹ ਸਰਪ੍ਰਸਤਾਂ ਨੇ ਸੱਦੀ ਹੈ। ਉਸ ਮੀਟਿੰਗ ਦੇ ਵਿੱਚ ਇਹ ਫੈਸਲੇ ਲਏ ਜਾਣਗੇ। ਇਹਦੇ ਵਿੱਚ ਸਾਰੇ ਵੱਡੇ ਆਗੂ ਮਨਪ੍ਰੀਤ ਇਆਲੀ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਤੇ ਇਕਬਾਲ ਸਿੰਘ ਝੁੰਦਾ ਸਣੇ ਵੱਡੇ ਵੱਡੇ ਸਾਰੇ ਆਗੂ ਸੱਦੇ ਹੋਏ ਆ।
ਉਹਨਾਂ ਆਗੂਆਂ ਦੇ ਨਾਲ ਇਹ ਗੱਲ ਕਰਨੀ ਹੈ। ਤੇ ਇੱਥੇ ਇਹ ਵੀ ਵਿਚਾਰ ਹੋ ਸਕਦੀ ਹੈ ਕਿ ਜਿਹੜਾ ਗੱਲ ਤੁਰੀ ਹੈ ਏਕਤਾ ਦੀ, ਨੰਗੇ ਪੈਰੀਂ ਜਾਣ ਦੀ ਮਜੀਠੀਆ ਹੋਰਾਂ ਨੇ ਗੱਲ ਕੀਤੀ ਹੈ, ਉਹ ਉਹਦੇ ਤੇ ਅੱਗੇ ਕੀ ਕਰਨਾ ਹੈ, ਕਿਉਂਕਿ ਜੋ ਅੰਦਰੋਂ ਸੂਹਾਂ ਮਿਲ ਰਹੀਆਂ ਨੇ, ਜੋ ਵੱਖ-ਵੱਖ ਵਸੀਲਿਆਂ ਤੋਂ ਜਾਣਕਾਰੀਆਂ ਪ੍ਰਾਪਤ ਹੋ ਰਹੀਆਂ ਨੇ ਇਸ ਮਾਮਲੇ 'ਚ, ਉਹ ਇਹ ਕਹਿੰਦੀਆਂ ਨੇ ਕਿ ਨਵੇਂ ਅਕਾਲੀਆਂ ਦੇ ਅੰਦਰ ਜਾਂ ਅਕਾਲੀ ਦਲ ਪੁਨਰ ਸੁਰਜੀਤ ਦੇ ਅੰਦਰ ਇਸ ਗੱਲ ਨੂੰ ਲੈ ਕੇ ਸ਼ਸ਼ੋਪੰਜ ਹੈ ਕਿ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਉਹ ਦੇਖ ਰਹੇ ਨੇ ਕਿ ਕਿਹੜਾ ਕਿਹੜਾ ਆਗੂ ਬਾਦਲ ਧੜੇ ਦੇ ਟੱਚ ਦੇ ਵਿੱਚ ਹੈ, ਇਸ ਨੂੰ ਲੈ ਕੇ ਵੀ ਇੱਕ ਦੂਜੇ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ, ਜਿਸ ਕਰਕੇ ਮਾਮਲਾ ਜਟਿਲ ਹੁੰਦਾ ਜਾ ਰਿਹਾ ਹੈ। ਨਵੇਂ ਅਕਾਲੀਆਂ ਦੀ ਇੱਕ ਸਮੱਸਿਆ ਜਿਹੜੀ ਸਭ ਤੋਂ ਵੱਡੀ ਉੱਭਰ ਕੇ ਆਈ ਕਿ ਜੀ ਚਲੋ ਹੁਣ ਪ੍ਰਧਾਨ ਜੀ ਦੇਖਣਗੇ, ਪ੍ਰਧਾਨ ਜੀ ਕੀ ਕੀ ਦੇਖਣਗੇ ਇਹ ਹਜੇ ਸਪਸ਼ਟ ਨਹੀਂ ਸੀਗਾ। ਪ੍ਰਧਾਨ ਜੀ ਦੀ ਪਹਿਲੀ ਸਿਆਸੀ ਪਾਰੀ ਸੀ ਤੇ ਪ੍ਰਧਾਨ ਜੀ ਨੂੰ ਉਹਦੇ ਵਿੱਚ ਹੀ, ਜਾਣੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਉਹਦੇ ਵਿੱਚ ਹੀ ਉਹਨਾਂ ਨੂੰ ਪਹਿਲਾਂ ਪ੍ਰਧਾਨ ਬਣਾ ਦਿੱਤਾ ਗਿਆ, ਜਾਣੀ ਕਿ ਉਹਨਾਂ ਦੀ ਕੋਈ ਸਿਆਸੀ ਟ੍ਰੇਨਿੰਗ ਤਾਂ ਨਹੀਂ ਸੀਗੀ, ਇਸ ਪ੍ਰਕਾਰ ਦੀ ਕੋਈ ਸਿਖਲਾਈ ਨਹੀਂ ਸੀ, ਕੋਈ ਉਹਨਾਂ ਨੇ ਕੋਈ ਇੱਦਾਂ ਦਾ ਕੰਮ ਕੀਤਾ ਨਹੀਂ ਸੀਗਾ। ਹਾਲਾਂਕਿ ਉਹ ਸਿਆਸੀ ਤਿਕੜਮ ਜਾਣਦੇ ਨੇਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਉਹਨਾਂ ਨੇ ਇਹਨੂੰ ਪ੍ਰੈਕਟੀਕਲ ਚੀਜ਼ਾਂ ਨੂੰ ਉਵੇਂ ਦੇਖਿਆ ਨਹੀਂ ਸੀ। ਤਾਂ ਪਾਰਟੀ ਦੇ ਅੰਦਰ ਇੱਕ ਵੱਡੀ ਖੜੋਤ ਆਈ, ਮਨਪ੍ਰੀਤ ਸਿੰਘ ਇਆਲੀ ਦਾ ਬਿਆਨ, ਫਿਰ ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ। ਤੇ ਦੂਜੇ ਪਾਸੇ ਅੱਜ ਵਿਕਰਮ ਮਜੀਠੀਆ ਆਪਣੀ ਸ਼ਕਤੀ ਪ੍ਰਦਰਸ਼ਨ ਕਰਨ ਜਾ ਰਹੇ ਨੇ। ਅੱਜ ਇੱਕ ਵੱਡਾ ਰੋਡ ਸ਼ੋਅ ਚੰਡੀਗੜ੍ਹ ਤੋਂ ਮਜੀਠੇ ਤੱਕ ਕੱਢਿਆ ਜਾਣਾ ਹੈ। ਪੂਰੀ ਮਾਹੌਲਬੰਦੀ ਗੋਲਬੰਦੀ ਕਰਨ ਦੇ ਲਈ ਜਿਹੜਾ ਉਹ ਚੀਜ਼ਾਂ ਹੋਣਗੀਆਂ। ਹੁਣ ਉਹਦੇ ਵਿੱਚ ਇਹ ਹੈ ਕਿ ਜਿਹੜੇ ਨਵੇਂ ਅਕਾਲੀ ਨੇ, ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਸਪਸ਼ਟ ਕਿਹਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ। ਹੁਣ ਸਵਾਲ ਇਹ ਹੈ ਕਿ ਕੀ ਜਦੋਂ ਮਜੀਠੀਆ ਇਹ ਪ੍ਰਪੋਜ਼ਲ ਲੈ ਕੇ ਨੰਗੇ ਪੈਰੀ ਜਾਣਗੇ ਤਾਂ ਕੁਝ ਸ਼ਰਤਾਂ ਤਾਂ ਦੋਵੇਂ ਧਿਰਾਂ ਦੇ ਵਿਚਕਾਰ ਕੁਝ ਸ਼ਰਤਾਂ ਤਾਂ ਤੈਅ ਹੋਣਗੀਆਂ ਨਾ, ਕਿ ਚੁੱਪ ਚਪੀਤੇ ਤਾਂ ਨਹੀਂ ਟਰਮ ਐਂਡ ਕੰਡੀਸ਼ਨਸ ਤੋਂ ਬਿਨਾਂ ਕਿ ਏਕਤਾ ਹੋ ਜਾਣੀ, ਫਿਰ ਬਾਕੀ ਧੜੇ ਵੀ ਨਾਲ ਲਾਉਣੇ ਨੇ। ਤਾਂ ਉਹ 'ਚ ਸਭ ਤੋਂ ਮੇਨ ਸ਼ਰਤ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। ਮੈਨੂੰ ਨਹੀਂ ਲੱਗਦਾ ਕਿ ਇੰਨੀ ਐਕਸਰਸਾਈਜ਼ ਕਰਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ। ਜੇ ਉਹਨਾਂ ਨੇ ਪ੍ਰਧਾਨਗੀ ਛੱਡਣੀ ਹੁੰਦੀ ਫਿਰ ਉਹ 2 ਦਸੰਬਰ ਦੇ ਹੁਕਮਨਾਮਿਆਂ ਨੂੰ ਪਿੱਠ ਨਾ ਦਿਖਾਉਂਦੇ। ਇੱਕ ਸਿੱਧਾ ਤੇ ਸਪਸ਼ਟ ਜਿਹਾ ਇਹ 'ਚ ਉੱਤਰ ਹੈ ਕਿ ਜੇ ਉਹ ਪ੍ਰਧਾਨਗੀ ਛੱਡ ਕੇ ਅੱਗੇ ਵਧਣ ਦੀ ਇੱਛਾ ਰੱਖਦੇ ਸੀ ਜਾਂ ਉਹਨਾਂ ਦੇ ਆਲੇ ਦੁਆਲੇ ਦਾ ਘੇਰਾ, ਕਿਉਂਕਿ ਇਹ 'ਚ ਸੁਖਬੀਰ ਸਿੰਘ ਬਾਦਲ ਓਨੇ ਦੋਸ਼ੀ ਨਹੀਂ 2 ਦਸੰਬਰ ਦੇ ਹੁਕਮਨਾਮਿਆਂ ਤੋਂ ਪਿੱਛੇ ਹਟਣ ਦੇ ਮਾਮਲੇ 'ਚ, ਉਹਦੇ 'ਚ ਆਲੇ ਦੁਆਲੇ ਦਾ ਘੇਰਾ ਵੀ, ਉਹ ਕਿਚਨ ਕੈਬਨਿਟ ਹੈ ਜਿਹੜੀ, ਉਹ ਵੀ ਬਹੁਤ ਵੱਡੀ ਜ਼ਿੰਮੇਵਾਰ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਉਹ ਕਿਚਨ ਕੈਬਨਿਟ ਕੀ ਇਹ ਮੁਨਾਸਿਬ ਸਮਝੂਗੀ ਕਿ ਏਕਤਾ ਦੇ ਨਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਕੁਰਬਾਨੀ ਦਿੱਤੀ ਜਾ ਸਕੇ? ਹਾਲਾਂਕਿ 2 ਦਸੰਬਰ ਦੇ ਹੁਕਮਨਾਮਿਆਂ 'ਚ ਬੜੀ ਸਪਸ਼ਟ ਚੀਜ਼ ਸੀਗੀ, ਜੇ ਉਹਨਾਂ ਨੂੰ ਮੰਨ ਲਿਆ ਜਾਂਦਾ ਉਸ ਸਮੇਂ ਤਾਂ ਅੱਜ ਹਾਲਾਤ ਡਿਫਰੈਂਟ ਹੁੰਦੇ, ਕੁਝ ਵੱਖਰੇ ਹੁੰਦੇ।
ਪਤਾ ਨਹੀਂ ਕਿਉਂ ਨਹੀਂ ਮੰਨਿਆ, ਕੀ ਕੀ ਸਿਆਸੀ ਕਾਰਨ ਹੋਣਗੇ, ਇਹਦੇ ਬਾਰੇ ਤਾਂ ਵੱਖ-ਵੱਖ ਰਾਇਵਾਂ ਜਿਹੜੀਆਂ ਨੇਗੀਆਂ ਉਹ ਬਣਦੀਆਂ ਰਹੀਆਂ ਨੇਗੀਆਂ। ਬਿਕਰਮ ਮਜੀਠੀਆ ਦਾ ਇਹ ਰੋਡ ਸ਼ੋਅ, ਕੀ ਇਹ ਰੋਡ ਸ਼ੋਅ ਨਵੀਂ ਅਕਾਲੀ ਸਿਆਸਤ ਜਾਂ ਅਕਾਲੀ ਦਲ ਦੇ ਵਿੱਚ ਇੱਕ ਨਵੀਂ ਰੂਹ ਫੂਕ ਸਕਦਾ ਹੈ? ਇਹਦਾ ਇੱਕ ਉੱਤਰ ਇਹ ਹੈ ਕਿ ਹਾਂ, ਇਹ ਫੂਕ ਸਕਦਾ ਹੈ, ਪਰ ਕਿਸ ਪੱਧਰ ਤੇ, ਇਹ ਇੱਕ ਵੱਡਾ ਪ੍ਰਸ਼ਨ ਹੈ ਜਿਹਦਾ ਉੱਤਰ ਹਜੇ ਤਾਂ ਨਹੀਂ ਤਲਾਸ਼ਿਆ ਜਾ ਸਕਦਾ। ਅਕਾਲੀ ਦਲ ਦੇ ਅੰਦਰ ਬਿਕਰਮ ਮਜੀਠੀਆ ਕੀ ਦੂਜੇ ਨੰਬਰ ਦੀ ਪਾਵਰ ਬਣ ਜਾਣਗੇ ਸੁਖਬੀਰ ਬਾਦਲ ਤੋਂ ਬਾਅਦ, ਜਾਂ ਸੁਖਬੀਰ ਬਾਦਲ ਨੂੰ ਰੀਪਲੇਸ ਕੀਤਾ ਜਾਏਗਾ ਬਿਕਰਮ ਮਜੀਠੀਆ ਦੇ ਰਾਹੀਂ, ਕਿ ਬਾਕੀ ਸਾਰੇ ਕਹਿ ਦੇਣਗੇ ਕਿ ਜੀ ਚਲੋ ਤੁਹਾਡੇ ਘਰ 'ਚ ਹੀ ਰਹਿਣੀ ਹੈ? ਵੱਖਰੀ ਗੱਲ ਹੈ ਕਿ ਤੁਹਾਡੇ ਸਹੁਰਿਆਂ ਵੱਲ ਪ੍ਰਧਾਨਗੀ ਰਹੇ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਘਰ 'ਚ ਹੀ ਰਹਿਣੀ ਹੈ, ਮਜੀਠੀਆ ਜੇਲ੍ਹ ਵੀ ਜਾ ਆਏ, ਕਿੱਡਾ ਕੱਦ ਹੋ ਗਿਆ, ਬੱਲੇ ਬੱਲੇ ਬਹਿ ਜਾ ਬਹਿ ਜਾ ਹੋ ਗਈ ਤੇ ਤੁਸੀਂ ਛੱਡ ਦਿਓ, ਇਹ ਵਾਲੀ ਸਥਿਤੀ ਵੀ ਹੈ। ਪਰ ਅੱਜ ਜਿਹੜੀ ਮੀਟਿੰਗ ਹੋਣੀ ਹੈ ਉਹ ਕਿਹੜੇ ਨਤੀਜੇ ਲੈ ਕੇ ਆਉਂਦੀ ਹੈ ਨਵੇਂ ਅਕਾਲੀਆਂ ਦੀ, ਉਹਦੇ ਉੱਤੇ ਨਿਗਾਹ ਰੱਖਣੀ ਹੈ, ਜਾਂ ਫਿਰ ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਹੋਊਗਾ। ਪਰ ਕਿਹਾ ਜਾ ਰਿਹਾ ਕਿ ਇਦਾਂ ਨਹੀਂ ਹੋਊਗਾ। ਸਰਪ੍ਰਸਤਾਂ ਨੇ ਫੈਸਲਾ ਕੀਤਾ ਕਿ ਹੁਣ ਆਰ ਹੋਊਗੀ ਜਾਂ ਪਾਰ ਹੋਊਗੀ, ਜਾਂ ਅਸੀਂ ਸਰਪ੍ਰਸਤ ਰਹਾਂਗੇ ਜਾਂ ਪਾਰਟੀ ਚੰਗੇ ਤਰੀਕੇ ਨਾਲ ਅੱਗੇ ਵਧੂਗੀ, ਯਾਨੀ ਕਿ ਇਹ ਸਥਿਤੀ ਹੈ, ਜਾਂ ਫਿਰ ਪਾਰਟੀ ਹੀ ਨਹੀਂ ਰਹੂਗੀ, ਇਹ ਵੀ ਇੱਕ ਸਵਾਲ ਖੜਾ ਹੋ ਚੁੱਕਿਆ। ਖੈਰ, ਨਵੇਂ ਪੱਧਰ ਤੇ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇਗੀਆਂ। ਬਿਕਰਮ ਮਜੀਠੀਆ ਦਾ ਰੋਡ ਸ਼ੋਅ ਕੀ ਅਕਾਲੀ ਦਲ ਦੇ ਵਿੱਚ ਨਵੀਂ ਸਥਾਪਤੀ ਦੀ ਤਿਆਰੀ ਦੇ ਵਿੱਚ ਹੈ? ਕਿਉਂਕਿ ਬਿਕਰਮ ਮਜੀਠੀਆ 4-5 ਦਿਨ ਸੁਰਖੀਆਂ 'ਚ ਛਾਏ ਰਹੇ, ਸੁਖਬੀਰ ਸਿੰਘ ਬਾਦਲ ਨੇ ਆਪਣੀ ਕੋਰ ਕਮੇਟੀ ਇਕੱਠੀ ਕੀਤੀ ਤੇ ਉਹ ਡੀਜੀਪੀ ਦਫ਼ਤਰ ਜਾ ਵੜੇ, ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਦੇ ਆਪਸੀ ਜਿਹੜੇ ਸਿਆਸੀ ਤਅੱਲਕ ਨੇਗੇ, ਉਹਨਾਂ ਦੇ ਵਿੱਚ ਵੀ ਖਟਾਸ ਦੀਆਂ ਖਬਰਾਂ ਵੱਖ-ਵੱਖ ਵਸੀਲਿਆਂ ਤੋਂ ਆਉਂਦੀਆਂ ਰਹਿੰਦੀਆਂ ਨੇਗੀਆਂ। ਤਾਂ ਇਹਨਾਂ ਦੇ ਇਸ ਵਿਚਕਾਰ, ਸਭ ਕਾਸੇ ਦੇ ਵਿਚਕਾਰ ਅੱਜ ਵਾਲੀ ਮੀਟਿੰਗ ਬਹੁਤ ਅਹਿਮ ਹੋ ਜਾਣੀ ਹੈ। ਬਿਕਰਮ ਮਜੀਠੀਆ ਦੇ ਰੋਡ ਸ਼ੋਅ ਤੇ ਨਜ਼ਰ ਰੱਖਾਂਗੇ, ਜੇ ਕੋਈ ਵੱਡੀ ਡਿਵੈਲਪਮੈਂਟ ਹੋਈ ਜਾਂ ਐਸੀ ਘਟਨਾ ਵਾਪਰੀ, ਉਹਦੇ ਬਾਰੇ ਤੁਹਾਨੂੰ ਤੁਰੰਤ ਦੱਸਾਂਗੇ। ਪਰ ਆਉਂਦੇ ਦਿਨ ਅਕਾਲੀ ਸਿਆਸਤ ਦੇ ਵਿੱਚ ਵੱਡੀ ਉਥਲ-ਪੁਥਲ ਦੇ ਵਾਲੇ ਹੋਣ ਵਾਲੇ ਨੇ। ਭਾਰਤੀ ਜਨਤਾ ਪਾਰਟੀ ਮੈਨੂੰ ਨਹੀਂ ਲੱਗਦਾ ਕਿ ਦੋਵੇਂ ਧਿਰਾਂ ਇਸ ਸਮੇਂ ਗੱਠਜੋੜ ਦੇ ਮੂਡ 'ਚ ਨੇ, ਸਮਾਂ ਅੱਗੇ ਜਾ ਕੇ ਦੱਸ ਸਕਦਾ, ਪਰ ਫਿਲਹਾਲ ਦੋਵੇਂ ਧੜਿਆਂ ਦੇ ਅੰਦਰ ਵੱਡੇ ਪੱਧਰ ਤੇ ਆਗੂ ਜਿਹੜੇ ਆ ਉਹ ਜਾਣ ਦੇ ਲਈ ਬੀਜੇਪੀ ਦੇ ਨਾਲ ਤਿਆਰ ਨਹੀਂ। ਖੈਰ, ਅੱਜ ਦੀ ਮੀਟਿੰਗ ਦੇ ਵਿੱਚ ਦੇਖਦੇ ਹਾਂ ਕਿ ਨਵੇਂ ਅਕਾਲੀ ਕੀ ਫੈਸਲਾ ਲੈਂਦੇ ਆ, ਜਿਸ ਤੋਂ ਬਾਅਦ ਅਕਾਲੀ ਸਿਆਸਤ ਨੇ ਕਿਸ ਕਰਵਟ ਬੈਠਣਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ।